ਸੋ ਰੋਮਾਵਲ ਕੁਸਮ ਬਸੰਤ ਗਨੰਤ ਨ ਆਵੈ। ਰਵ ਸਸ ਕਿਰਨ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੈ। ਰੁਦਰ ਧਿਆਨ ਗਿਆਨ ਸਤਿਗੁਰ ਕੇ, ਕਬ ਜਨ ਭਲ ਉਨਹਿ ਜੋ ਗਾਵੈ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੈ। ਜਿਸ ਦਾ ਭਾਵ ਏ ਵੀ ਜੇ ਕੋਈ ਮਨੁੱਖ ਦਾਅਵਾ ਕਰੇ ਵੀ ਮੈਂ ਆਕਾਸ਼ ਦੀ ਹਿੱਕ ਵਿੱਚੋਂ ਡਿੱਗਣ ਵਾਲੀਆਂ ਮੀਂਹ ਦੀਆਂ ਕਣੀਆਂ ਦੀ ਗਿਣਤੀ ਕਰ ਸਕਦਾ ਏ, ਤੇ ਇਹ ਨਹੀਂ ਹੋ ਸਕਦਾ। ਜੇ ਕੋਈ ਕਵੇ ਵੀ ਮੈਂ ਧਰਤੀ ਦੇ ਰੋਮਾਂ ਵਿੱਚੋਂ ਪੈਦਾ ਹੋਣ ਵਾਲੀ ਰੋਮਾਵਲ ਬਨਸਪਤੀ ਦੀ ਗਿਣਤੀ ਕਰ ਸਕਦਾ ਏ, ਕਹਿੰਦੇ ਗੱਲ ਜਿਹੜੀ ਇਹ ਕਠਿਨ ਲੱਗਦੀ ਹੈ। ਔਰ ਜੇ ਕੋਈ ਦਾਅਵਾ ਕਰੇ ਵੀ ਮੈਂ ਬਸੰਤ ਦੇ ਮਹੀਨੇ ਵਿੱਚ ਫੁੱਲਾਂ ਦੀ ਗਿਣਤੀ ਕਰ ਸਕਦਾ ਹਾਂ, ਤੇ ਕਹਿੰਦੇ ਇਹ ਵੀ ਗੱਲ ਬੜੀ ਕਠਿਨ ਲੱਗਦੀ ਹੈ। ਜੇ ਕੋਈ ਦਾਅਵਾ ਕਰੇ ਵੀ ਮੈਂ ਸੂਰਜ ਦੀਆਂ ਕਿਰਨਾਂ ਜਾਂ ਚੰਦਰਮਾ ਦੀਆਂ ਕਿਰਨਾਂ ਦੀ ਗਿਣਤੀ ਕਰ ਸਕਦਾ ਹਾਂ, ਤੇ ਗੱਲ ਵੇਖਣ ਨੂੰ ਬੜੀ ਕਠਿਨ ਬਿਖਮ ਲੱਗੇਗੀ। ਔਰ ਜੇ ਕੋਈ ਆਖੇ ਵੀ ਮੈਂ ਸਮੁੰਦਰ ਦੇ ਪੇਟ ਨੂੰ ਮਾਪ ਲਿਆ ਏ, ਸਮੁੰਦਰ ਦੀ ਕਿੰਨੀ ਗਹਿਰਾਈ ਹੈ, ਕਿੰਨੀ ਲੰਬਾਈ ਹੈ, ਕਿੰਨੀ ਉਚਾਈ ਹੈ, ਕਹਿੰਦੇ ਇਹ ਵੀ ਗੱਲ ਕਠਿਨ ਹੈ। ਜੇ ਕੋਈ ਆਖੇ ਵੀ ਮੈਂ ਗੰਗਾ ਦੇ ਪਾਣੀ ਵਿੱਚ ਕਿੰਨੀਆਂ ਬੂੰਦਾਂ ਹਨ, ਇਹਦੀ ਗਿਣਤੀ ਕਰ ਲਈਏ, ਕਹਿੰਦੇ ਉਹ ਗਿਣਤੀ ਨਹੀਂ ਹੋ ਸਕਦੀ। ਪਰ ਅੱਗੇ ਬਚਨ ਕਰਦੇ ਹਨ ਵੀ ਜੇ ਕੋਈ, ਜਿਵੇਂ ਸ਼ਿਵ ਜੀ ਦੀ ਸਮਾਧੀ ਬੜੀ ਲੰਮੀ ਮੰਨੀ ਗਈ ਏ, ਇਸ ਤਰ੍ਹਾਂ ਗੁਰੂ ਕਾ ਸਿੱਖ ਆਪਣੀ ਸੁਰਤੀ ਨੂੰ ਸ਼ਬਦ ਵਿੱਚ ਜੋੜ ਕਰਕੇ ਸਤਿਗੁਰਾਂ ਦੇ ਚਰਨਾਂ ਦਾ ਧਿਆਨ ਧਰਦਾ ਹੈ। ਗੁਰੂ ਕਿਰਪਾ ਕਰਕੇ ਉਹਨੂੰ ਗਿਆਨ ਦਿੰਦੇ ਹਨ ਔਰ ਗੁਰੂ ਦੁਆਰਾ ਬਖਸ਼ਿਸ਼ ਕੀਤੇ ਹੋਏ ਗਿਆਨ ਦੁਆਰਾ ਜੇ ਉਹ ਸਾਰੀਆਂ ਚੀਜ਼ਾਂ ਕਰ ਸਕਦਾ ਹੈ, ਉਹ ਮੀਂਹ ਦੀਆਂ ਕਣੀਆਂ ਗਿਣ ਸਕਦਾ ਹੈ, ਉਹ ਬਨਸਪਤੀ ਦੀ ਗਿਣਤੀ ਕਰ ਸਕਦਾ ਹੈ, ਉਹ ਬਸੰਤ ਦੇ ਮਹੀਨੇ ਵਿੱਚ ਫੁੱਲਾਂ ਨੂੰ ਵੀ ਗਿਣ ਸਕਦਾ ਹੋਵੇ, ਉਹ ਸੂਰਜ ਤੇ ਚੰਦਰਮਾ ਦੀਆਂ ਕਿਰਨਾਂ ਦੀ ਗਿਣਤੀ ਕਰ ਸਕਦਾ ਹੋਵੇ, ਇਸੇ ਤਰ੍ਹਾਂ ਉਹ ਸਮੁੰਦਰ ਦੇ ਪੇਟ ਨੂੰ ਮਾਪ ਕਰਕੇ ਦੱਸ ਸਕਦਾ ਹੋਵੇ ਵੀ ਇਹਦੇ ਵਿੱਚ ਕਿੰਨਾ ਪਾਣੀ ਹੈ, ਕਿੱਥੋਂ ਕਿੰਨਾ ਡੂੰਘਾ ਹੈ। ਕਹਿੰਦੇ ਕਿਤੇ ਨਾ ਕਿਤੇ ਇਹ ਗੱਲਾਂ ਮੰਨੀਆਂ ਜਾ ਸਕਦੀਆਂ ਹਨ ਵੀ ਗੁਰੂ ਗਿਆਨ ਦਵੇ, ਗੁਰੂ ਦੀ ਕਿਰਪਾ ਦੇ ਨਾਲ ਇਹ ਸੰਭਵ ਹੋ ਸਕਦਾ ਹੈ। ਰੁਦਰ ਧਿਆਨ ਗਿਆਨ ਸਤਿਗੁਰ ਕੇ, ਕਬ ਜਨ ਭਲ ਉਨਹਿ ਜੋ ਗਾਵੇ। ਪਰ ਅੱਗੇ ਕਹਿੰਦੇ ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੈ। ਭੱਲਿਆਂ ਦੀ ਕੁਲ ਦੇ ਸ਼੍ਰੋਮਣੀ ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ, ਆਪ ਜੀ ਦੀ ਮਹਿਮਾ, ਆਪ ਜੀ ਦੀ ਉਪਮਾ ਜਿਹੜੀ ਹੈ ਨਾ, ਉਹ ਤੁਹਾਡੇ ਨਾਲ ਹੀ ਬਣ ਆਉਂਦੀ ਹੈ। ਜੈਸਾ ਤੂੰ ਤੈਸਾ ਤੁਹੀ, ਕਿਆ ਉਪਮਾ ਦੀਜੈ। ਆਪ ਜੀ ਵਰਗੇ ਕੇਵਲ ਆਪ ਹੋ। ਆਪ ਜੀ ਦੀ ਉਪਮਾ, ਬਰਾਬਰੀ, ਤੁਲਨਾ, ਤਸ਼ਬੀਹ ਕਿਹਦੇ ਨਾਲ ਕਰ ਦਈਏ, ਕਿਉਂਕਿ ਤੁਹਾਡੇ ਵਰਗਾ ਹੋਰ ਕੋਈ ਨਹੀਂ ਹੈ।